ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ ਸਤਾਰਾਂ ਜੇਠ ਗ੍ਰੰਥ ਨੰਬਰ ਚੌਦਾਂ ਵੀਹ ਸੌ ਵੀਹ ਬਿਕਰਮੀ ਸੇਵਾ ਸਿੰਘ ਪ੍ਰਤਾਪ ਸਿੰਘ ਦੇ ਗ੍ਰਹਿ ਤਿਗਾਲੀ ਜੰਮੂ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਇਹ ਬਾਣੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰੀਏ। ਹਰ ਕਿਰਪਾ ਜਨ ਗਾਏ ਢੋਲਾ, ਮਨ ਚੰਚਲ ਚੱਲੇ ਚਤੁਰਾਈ ਨਾ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਅਸੀਂ ਉਹਦਾ ਢੋਲਾ ਨਹੀਂ ਗਾ ਸਕਦੇ, ਕਿਉਂਕਿ ਸਾਡਾ ਮਨ ਜਿਹੜਾ ਇਹ ਚੰਚਲ ਆ, ਇਹ ਇੱਧਰ ਉੱਧਰ ਵਿਕਾਰਾਂ ਦੇ ਵਿੱਚ ਘੁੰਮਦਾ ਫਿਰਦਾ ਰਹਿੰਦਾ ਹੈ। ਤਾਂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਹਰ ਕਿਰਪਾ ਜਨ ਗਾਏ ਢੋਲਾ, ਮਨ ਚੰਚਲ ਚੱਲੇ ਚਤੁਰਾਈ ਨਾ। ਗੁਰ ਕਿਰਪਾ ਚੁੱਕੇ ਪਰਦਾ ਓਲਾ, ਅੰਧ ਅੰਧੇਰਾ ਰਹੇ ਰਾਈ ਨਾ। ਤੇ ਪਰਮੇਸ਼ਰ ਦੀ ਕਿਰਪਾ ਤੋਂ ਬਿਨਾਂ ਜਿਹੜਾ ਸਾਡਾ ਕੂੜ ਵਿਕਾਰ ਦਾ ਪਰਦਾ ਹੈ, ਉਹ ਕੋਈ ਵੀ ਉਠਾ ਨਹੀਂ ਸਕਦਾ। ਗੁਰਮੁਖ ਪਰਦਾ ਆਪਣਾ ਖੋਲਾ, ਦੂਜਾ ਰਾਗ ਅਲਾਈ ਨਾ। ਨਿਰਗੁਣ ਨਰ ਹਰ ਬਣੇ ਵਿਚੋਲਾ, ਭਰਮ ਭੁਲੇਖਾ ਰਹੇ ਰਾਈ ਨਾ। ਤੇ ਜਦੋਂ ਪਰਮੇਸ਼ਰ ਸਾਡਾ ਵਿਚੋਲਾ ਬਣ ਜਾਂਦਾ, ਫਿਰ ਸਾਡਾ ਸਾਰੇ ਭਰਮ ਭੁਲੇਖੇ ਜਿਹੜੇ ਆ ਉਹ ਖਤਮ ਹੋ ਜਾਂਦੇ ਆ। ਆਤਮ ਪਰਮਾਤਮ ਸੁਣੇ ਸੋਲਾ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਪਰਦਾ ਅਵਰ ਕੋਇ ਰਖਾਈ ਨਾ।
ਅੱਗੇ ਪਰਮੇਸ਼ਰ ਕਹਿ ਰਹੇ ਆ ਕਿ ਜਦੋਂ ਅਸੀਂ ਪਰਮੇਸ਼ਰ ਦੇ ਕੋਲ ਆਉਂਦੇ ਹਾਂ, ਉਹਦੇ ਚਰਨਾਂ ਵਿੱਚ ਆਉਂਦੇ ਹਾਂ, ਤੇ ਜਿੱਦਾਂ ਦੀ ਅਸੀਂ ਭਾਵਨਾ ਲੈ ਕੇ ਆਉਂਦੇ ਹਾਂ, ਜਿੱਦਾਂ ਦੀ ਬੇਨਤੀ ਲੈ ਕੇ ਆਉਂਦੇ ਹਾਂ, ਜੇ ਅਸੀਂ ਮਨੋਂ ਬੇਨਤੀ ਕਰਦੇ ਹਾਂ ਤੇ ਉਹ ਬੇਨਤੀ ਵੀ ਸਾਡੀ ਮਨੋਂ ਹੀ ਸਵੀਕਾਰ ਕਰਦੇ ਆ। ਤੇ ਜੇ ਅਸੀਂ ਸਾਡਾ ਮਨ ਉਹੀ ਚੰਚਲ ਇੱਧਰ ਉੱਧਰ ਵਿਕਾਰਾਂ 'ਚ ਹੁੰਦਾ ਹੈ, ਤੇ ਫਿਰ ਪਰਮੇਸ਼ਰ ਦੀ ਜਿਹੜੀ ਪ- ਆਪਾਂ ਬੇਨਤੀ ਕਰਦੇ ਹਾਂ, ਉਹ ਵੀ ਸਾਡੀ ਉਸੇ ਭਾਵਨਾ ਨਾਲ ਹੀ ਸਵੀਕਾਰ ਹੁੰਦੀ ਹੈ। ਆਓ ਪਰਮੇਸ਼ਰ ਜੀ ਨੇ ਲਿਖਵਾਇਆ ਹੈ, ਜੋ ਜਨ ਆਏ ਕਰਕੇ ਆਸ, ਸਤਿਗੁਰ ਆਸਾ ਪੂਰ ਕਰਾਈਆ। ਜੋ ਜਨ ਰੱਖੇ ਮਿਲਣ ਦੀ ਪਿਆਸ, ਜਗਤ ਤ੍ਰਿਸ਼ਨਾ ਭੁੱਖ ਗਵਾਈਆ। ਤੇ ਜੇ ਆਪਾਂ ਪਰਮੇਸ਼ਰ ਨੂੰ ਮਿਲਣ ਦੀ ਸੱਚੀ ਪਿਆਸ ਰੱਖਦੇ ਹਾਂ, ਤੇ ਫਿਰ ਸਾਡੇ ਵਿੱਚ ਕੂੜ ਵਿਕਾਰ ਜਿਹੜੇ ਉਹ ਖਤਮ ਹੋ ਜਾਂਦੇ ਆ। ਫਿਰ ਅਸੀਂ ਸਿਰਫ ਉਹਨੂੰ ਮਿਲਣ ਦੀ ਹੀ ਤਮੰਨਾ ਕਰਦੇ ਹਾਂ। ਜੋ ਜਨ ਹੋਇਆ ਰਹੇ ਨਿਰਾਸ, ਤਿਸ ਆਸਾ ਆਪ ਬੰਧਾਈਆ। ਤੇ ਜੇ ਪਰਮੇਸ਼ਰ ਦੀ ਅਸੀਂ ਪਿਆਸ ਰੱਖਦੇ ਮਿਲਣ ਦੀ, ਤੇ ਫਿਰ ਜੇ ਉਹ ਨਿਰਾਸ਼ ਵੀ ਹੋਵੇ ਤੇ ਉਹਦੀ ਉਹ ਆਸ ਨੂੰ ਬੰਨ੍ਹ ਕੇ ਰੱਖਦਾ, ਕਦੇ ਨਿਰਾਸ਼ ਨਹੀਂ ਹੋਣ ਦਿੰਦਾ। ਜੋ ਜਨ ਲੱਭਣ ਆਇਆ ਖਾਸ, ਤਿਸ ਖਾਸ਼ ਪੂਰਬ ਖਾਈਆ। ਜੋ ਜਨ ਧਿਆਏ ਸਵਾਸ ਸਵਾਸ, ਤਿਸ ਸਵਾਸ ਸਵਾਸ ਸਮਾਈਆ। ਜੋ ਜਨ ਵੇਖਣ ਦਾ ਚਾਹੇ ਰਾਸ, ਕਾਇਆ ਮੰਡਲ ਦੇ ਵਖਾਈਆ। ਜੋ ਜਨ ਵਸਣਾ ਚਾਹੇ ਸਾਥ, ਤਿਸ ਆਪਣੇ ਸੰਗ ਰਲਾਈਆ। ਤੇ ਜੇ ਪਰਮੇਸ਼ਰ ਦੇ ਨਾਲ ਅਸੀਂ ਉਹਦਾ ਸਾਥ ਚਾਹੁੰਦੇ ਹਾਂ, ਤੇ ਉਹ ਸਾਨੂੰ ਆਪਣੇ ਹੀ ਸੰਗ ਨਾਲ ਰਲਾ ਲੈਂਦਾ ਹੈ। ਜੋ ਜਨ ਸੁਣਨਾ ਚਾਹੇ ਗਾਥ, ਤਿਸ ਢੋਲਾ ਦੇ ਜਣਾਈਆ। ਢੋਲਾ ਉਹ ਕਿਹੜਾ ਜਣਾਉਂਦਾ? ਤੂੰ ਮੇਰਾ ਮੈਂ ਤੇਰਾ ਦਾ, ਕਿ ਤੂੰ ਮੇਰਾ ਹੈ ਤੇ ਮੈਂ ਤੇਰਾ। ਜੋ ਜਨ ਟੇਕਣਾ ਚਾਹੇ ਮਾਥ, ਤਿਸ ਮਸਤਕ ਟਿੱਕਾ ਲਾਈਆ। ਜੋ ਜਨ ਖੋਲਣਾ ਚਾਹੇ ਆਖ, ਤਿਸ ਨੇਤਰ ਦੇ ਖੁਲਾਈਆ। ਨੇਤਰ ਜਿਹੜਾ ਸਾਡਾ ਨਿਜ ਨੇਤਰ ਹੈ ਤੀਸਰਾ, ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉੱਪਰ ਹੁੰਦਾ, ਜਦੋਂ ਸਾਡਾ ਉਹ ਨੇਤਰ ਖੁੱਲ੍ਹਦਾ ਹੈ ਤੇ ਫੇਰ ਹੀ ਸਾਨੂੰ ਪਰਮੇਸ਼ਰ ਦੇ ਸੱਚੇ ਦਰਸ਼ਨ ਹੁੰਦੇ ਹੈ। ਜੋ ਜਨ ਵੇਖਣਾ ਚਾਹੇ ਸਾਖਸ਼ਾਤ, ਹਰ ਸਤਿਗੁਰ ਨਜ਼ਰੀ ਆਈਆ। ਤੇ ਫਿਰ ਪਰਮੇਸ਼ਰ ਉਹਨੂੰ ਆਪਣੇ ਸਾਖਸ਼ਾਤ ਨਜ਼ਰੀ ਆ ਜਾਂਦਾ, ਉਹਨੂੰ ਦਰਸ਼ਨ ਦੇ ਦਿੰਦਾ। ਜੇ ਕੋਈ ਪੁੱਛਣ ਆਏ ਬਾਤ, ਤਿਨ ਗੱਲਾਂ ਬਾਤਾਂ ਵਿੱਚ ਪਰਚਾਈਆ। ਤੇ ਜਿਹੜੇ ਉਸ ਤਰ੍ਹਾਂ ਹੀ ਗੱਲਾਂ ਬਾਤਾਂ ਨਾਲ ਹੀ ਮਹਾਰਾਜ ਕੋਲ ਆਉਂਦੇ ਆ, ਤੇ ਫਿਰ ਉਹ ਵੀ ਗੱਲਾਂ ਬਾਤਾਂ ਨਾਲ ਹੀ ਪਰਚਾ ਦਿੰਦੇ ਆ।
ਜੋ ਜਨ ਪਾਉਣ ਆਏ ਨਜਾਤ, ਤਿਸ ਬੇੜਾ ਪਾਰ ਕਰਾਈਆ। ਤੇ ਜੋ ਇਹ ਆਉਣ ਜਾਣ ਦੇ ਚੱਕਰਾਂ ਚੋਂ ਬਾਹਰ ਆਉਣਾ ਚਾਹੁੰਦੇ ਆ ਤੇ ਨਿਜਾਤ ਪਾਉਣਾ ਚਾਹੁੰਦੇ ਆ, ਤੇ ਉਹਨਾਂ ਦਾ ਸੱਚੇ ਪਾਤਸ਼ਾਹ ਆਪ ਬੇੜਾ ਪਾਰ ਕਰਾਉਂਦੇ ਆ। ਜੋ ਜਨ ਵੇਖਣ ਆਏ ਆਫਤਾਬ, ਨੂਰੋਂ ਨੂਰ ਕਰੇ ਰੁਸ਼ਨਾਈਆ। ਜੋ ਜਨ ਪੀਵਣ ਆਏ ਹਯਾਤੇ ਆਬ, ਤਿਸ ਅੰਮ੍ਰਿਤ ਮੇਘ ਬਰਸਾਈਆ। ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਜਿਸ ਤਰ੍ਹਾਂ ਦੀ ਵੀ ਨੀਅਤ ਲੈ ਕੇ ਤੁਸੀਂ ਆਉਂਦੇ ਹੋ, ਜੇ ਤੁਸੀਂ ਮੇਰੇ ਤੋਂ ਅੰਮ੍ਰਿਤ ਦੀ ਮੰਗ ਕਰਦੇ ਹੋ ਤਾਂ ਮੈਂ ਅੰਮ੍ਰਿਤ ਦੀ ਵਰਖਾ ਕਰਵਾ ਦਿੰਦਾ, ਮੇਘ ਬਰਸਾ ਦਿੰਦਾ। ਜੋ ਜਨ ਮੁਖ ਪਰਦਾ ਲਾਵਣ ਆਏ ਨਕਾਬ, ਤਿਸ ਨੂਰੀ ਦਰਸ ਕਰਾਈਆ। ਜੋ ਜਨ ਸੁਣਨ ਆਵੇ ਨਾਦ, ਤਿਸ ਜਨ ਅਨਹਦ ਰਾਗੀ ਰਾਗ ਸੁਣਾਈਆ। ਜੋ ਜਨ ਹੋਵਣ ਆਏ ਵਿਸਮਾਦ, ਤਿਸ ਵਿਸਮਾਦੀ ਆਪਣੇ ਵਿੱਚ ਮੜਾਈਆ। ਜੋ ਜਨ ਲੱਭਣ ਆਏ ਵਾਦ, ਲਾ ਸ਼ਰੀਕ ਗੌਡ ਗਹਿਰ ਗੰਭੀਰ ਭੇਵ ਸਰਬ ਜਣਾਈਆ। ਜੋ ਜਨ ਕਰਨ ਆਵੇ ਲਾਡ, ਤਿਸ ਜਨ ਆਪਣੀ ਗੋਦ ਬਹਾਈਆ। ਜੋ ਜਨ ਬੋਲੇ ਵਾਦ ਵਿਵਾਦ, ਤਿਸ ਧੱਕਾ ਦੇਵੇ ਲਾਈਆ। ਤੇ ਜੋ ਜਨ ਆਉਂਦੇ, ਜਿਹੜੇ ਬੋਲਦੇ ਆ, ਆਪਸ ਵਿੱਚ ਝਗੜਾ ਕਰਦੇ, ਵਾਦ ਵਿਵਾਦ ਕਰਦੇ ਆ, ਤੇ ਪਰਮੇਸ਼ਰ ਫਿਰ ਜਿਹੜਾ ਉਹਨਾਂ ਨੂੰ ਧੱਕਾ ਲਾਉਂਦਾ ਆ, ਉਹ ਫਿਰ ਮੁੜ ਕੇ ਲੱਭਿਆਂ ਵੀ ਨਹੀਂ ਲੱਭਦੇ। ਜੋ ਜਨ ਰਸਨਾ ਜਿਹਵਾ ਮੰਗੇ ਸਵਾਦ, ਤਿਸ ਜਗਤ ਵਿਕਾਰਾ ਰਸ ਖੁਆਈਆ। ਜੋ ਜਨ ਆਤਮ ਮੰਗੇ ਦਾਤ, ਤਿਸ ਸਾਚੀ ਵਸਤ ਝੋਲੀ ਪਾਈਆ। ਜੋ ਜਨ ਅੰਤਰ ਅੰਤਰ ਕਰੇ ਯਾਦ, ਤਿਸ ਮੰਤਰ ਦੇ ਸਮਝਾਈਆ। ਤੇ ਜੋ ਪਰਮੇਸ਼ਰ ਨੂੰ ਯਾਦ ਕਰਦੇ ਨੇ, ਸੱਚੇ ਮਨ ਨਾਲ ਉਹਨੂੰ ਮਿਲਣ ਦੀ ਇੱਛਾ ਕਰਦੇ ਨੇ, ਤੇ ਉਹਨਾਂ ਨੂੰ ਉਹ ਮੰਤਰ ਵੀ ਦੱਸ ਦਿੰਦਾ ਹੈ ਵੀ ਤੁਸੀਂ ਮੈਨੂੰ ਕਿਵੇਂ ਮਿਲਣਾ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਖੇਲ ਰਿਆ ਸਮਝਾਈਆ। ਸਾਚਾ ਖੇਲ ਕਰੇ ਕਰਤਾਰ, ਹਰ ਕਰਤਾ ਆਪ ਕਮਾਏਂਦਾ। ਲੱਖ ਚੁਰਾਸੀ ਵੇਖਣ ਹਾਰ, ਘਟ ਘਟ ਡੇਰਾ ਲਾਏਂਦਾ। ਤੇ ਉਹ ਲੱਖ ਚੁਰਾਸੀ ਜੂਨੀ ਦੇ ਇੱਕ ਘਟ ਘਟ ਵਿੱਚ ਵਸਦਾ ਹੈ ਤੇ ਉਹਨਾਂ ਦੇ ਕਣੀ ਕਣੀ ਦਾ ਉਹ ਹਿਸਾਬ ਰੱਖਦਾ ਹੈ ਪਰਮੇਸ਼ਰ ਜੀ। ਪੂਰਬ ਕਰਮਾ ਰਿਆ ਵਿਚਾਰ, ਨੇਕ ਕਰਮੀ ਕਰਮ ਕਮਾਏਂਦਾ।
ਮਾਨਸ ਮਾਨੁਖ ਨਾ ਪਾਵੇ ਸਾਰ, ਮਾਨੁਸ਼ ਭੇਵ ਕੋਇ ਨਾ ਆਏਂਦਾ। ਲੇਖਾ ਜਾਣੇ ਧੁਰ ਦਰਬਾਰ, ਧੁਰ ਦੀ ਕਾਰ ਆਪ ਕਮਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਣ ਹਾਰਾ ਸਾਚਾ ਵਰ, ਸਾਚੀ ਸਿੱਖਿਆ ਆਪ ਸਮਝਾਏਂਦਾ। ਤੇ ਪਰਮੇਸ਼ਰ ਜੀ ਸਾਨੂੰ ਸਾਰੀ ਸਿੱਖਿਆ ਸਾਕਸ਼ਾਤ ਸਮਝਾ ਰਹੇ ਆ ਕਿ ਤੁਸੀਂ ਹੁਣ ਮੇਰੇ ਨਾਲ ਜਿਹੜੀ ਪਰਮੇਸ਼ਰ ਨਾਲ ਪਿਆਰ ਪ੍ਰੀਤ ਪਾਉਣੀ ਜਾਂ ਭਗਤੀ ਕਰਨੀ, ਉਹ ਕਿਸ ਟਾਈਪ ਦੀ ਕਰਨੀ ਆ। ਜਿਸ ਤਰ੍ਹਾਂ ਦੀ ਤੁਸੀਂ ਮੇਰੇ ਕੋਲ ਮੰਗ ਕਰੋਗੇ, ਮੈਂ ਉਸੇ ਤਰ੍ਹਾਂ ਦੀ ਤੁਹਾਡੀ ਡਿਮਾਂਡ ਜਿਹੜੀ ਉਹ ਪੂਰੀ ਕਰੂੰਗਾ। ਇਹ ਹੁਣ ਸਾਡੇ ਤੇ ਆ ਕਿ ਅਸੀਂ ਪਰਮੇਸ਼ਰ ਨਾਲ ਸੱਚੀ ਪ੍ਰੀਤ ਲਾਉਣੀ ਆ ਕਿ ਜਾਂ ਆਪਾਂ ਬਸ ਆਉਣ ਜਾਣ ਤੇ ਵਿਖਾਵੇ ਦੇ ਕੰਮ ਹੀ ਰੱਖਣੇ ਆ, ਜਾਂ ਲੜਾਈ ਝਗੜੇ ਵਿਵਾਦ, ਕਿ ਦੂਸਰੇ ਨੂੰ ਵੇਖਣਾ ਵੀ ਉਹ ਕੀ ਕਰ ਰਿਹਾ, ਤੇ ਆਪਣੇ ਅੰਦਰ ਆਪਾਂ ਝਾਤੀ ਮਾਰਨੀ, ਆਪਣੇ ਆਪਣੇ ਆਪ ਨੂੰ ਸੁਧਾਰਨਾ ਹੈ। ਦੂਸਰੇ ਵੱਲ ਬਿਲਕੁਲ ਧਿਆਨ ਨਹੀਂ ਦੇਣਾ ਤੇ ਸਾਰਾ ਸੁਸਾਇਟੀ, ਸਾਰਾ ਸਮਾਜ ਆਪਣੇ ਆਪ ਹੀ ਸਾਰਾ ਸਹੀ ਹੋ ਜਾਊਗਾ। ਸਾਚੀ ਸਿੱਖਿਆ ਸੁਣੋ ਜਗ, ਜਗ ਜੀਵਨ ਦਾਤਾ ਆਪ ਜਣਾਈਆ। ਤੇ ਪਰਮੇਸ਼ਰ ਜੀ ਕਹਿੰਦੇ ਆ ਕਿ ਮੈਂ ਜਗ ਜੀਵਨ ਦਾਤਾ ਆ ਤੇ ਮੈਨੂੰ ਸੱਚੀ ਸਿੱਖਿਆ ਸੁਣਾ ਰਿਹਾ ਵਾਂ, ਜਿਹੜੀ ਤੁਸੀਂ ਸੁਣੋ ਤੇ ਇਸ ਤੇ ਚੱਲੋ। ਬਿਰਹੋਂ ਵੈਰਾਗੀ ਲੱਗੀ ਅੱਗ, ਪ੍ਰੇਮ ਪ੍ਰੀਤੀ ਰਹੀ ਸਤਾਈਆ। ਪ੍ਰਭ ਨਜ਼ਰ ਨ ਆਇਆ ਉੱਪਰ ਸਾਰਗ, ਮਨਸਾ ਮਨ ਨ ਕੋਇ ਬੁਝਾਈਆ। ਸੱਚ ਪ੍ਰੀਤੀ ਬੱਧਾ ਨ ਕੋਈ ਤੱਗ, ਤੰਦੂ ਤੰਦ ਹੱਥ ਨ ਕੋਇ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਣ ਹਾਰਾ ਸਾਚਾ ਵਰ, ਸਾਚਾ ਲੇਖਾ ਰਿਆ ਜਣਾਈਆ। ਓ ਹਰ ਸੰਗਤ ਜੀ, ਮੈਂ ਬਾਣੀ ਇੱਥੇ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦੀ ਹਾਂ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਹਰ ਸੰਗਤ ਜੀ, ਮੇਰੇ ਨਾਲ ਪੰਜ ਜੈਕਾਰਿਆਂ ਦਾ ਉੱਚੀ ਆਵਾਜ਼ ਵਿੱਚ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।